Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ ਤੁਹਾਡਾ। ਅੱਜ ਤੁਹਾਨੂੰ ਭਾਰਤ ਲੈ ਕੇ ਚੱਲਾਂਗੇ ਸਿੱਧੇ ਹੀ, ਜਿੱਥੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਪੰਥਕ ਸ਼ਖਸੀਅਤ, ਜਦੋਂ ਦਾ ਮੈਂ ਉਹਨਾਂ ਨੂੰ ਜਾਣਦਾ, ਬਕਾਇਦਾ ਗੁਰਦੁਆਰਾ ਸਾਹਿਬ ਨੇ ਰਾਜਸਥਾਨ ਦੇ ਵਿੱਚ ਬਾਬਾ ਦੀਪ ਸਿੰਘ ਸ਼ਹੀਦ ਉਹਦੇ ਮੁੱਖ ਸੇਵਾਦਾਰ ਤੇ ਨਾਲ ਦੇ ਨਾਲ ਧਰਮ ਪ੍ਰਚਾਰ ਕਮੇਟੀ ਜਿਹੜੀ ਰਾਜਸਥਾਨ ਦੀ ਹੈ ਉਹਦੇ ਚੇਅਰਮੈਨ, ਤੇ ਆਮ ਕਰਕੇ ਪੰਥਕ ਕੋਈ ਵੀ ਕਾਰਜ ਹੁੰਦਾ ਉਹਦੇ ਵਿੱਚ ਸਭ ਤੋਂ ਅੱਗੇ ਹੁੰਦੇ ਨੇ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ। ਮੈਂ ਅੱਜ ਉਹਨਾਂ ਨੂੰ ਬੇਨਤੀ ਕੀਤੀ ਹੈ। ਕੱਲ੍ਹ ਮੈਂ ਦੇਖ ਰਿਹਾ ਸੀ ਕਿ ਉਹਨਾਂ ਦੇ ਫੇਸਬੁੱਕ ਅਕਾਊਂਟ ਦੇ ਉੱਤੇ ਦੋ ਧੜੇ ਆਪਸ ਦੇ ਵਿੱਚ ਇਸ ਤਰ੍ਹਾਂ ਲੜ ਰਹੇ ਨੇ ਜਿਵੇਂ ਪਾਕਿਸਤਾਨ ਤੇ ਭਾਰਤ ਦੀ ਲੜਾਈ ਹੋ ਰਹੀ ਹੋਵੇ। ਇੱਕ ਦੂਜੇ ਵੱਲ ਰੋੜੇ ਵੱਟੇ। ਬਾਅਦ ਦੇ ਵਿੱਚ ਪਤਾ ਲੱਗਾ ਇਹ ਤਾਂ ਦੋਨੇ ਸਿੱਖ ਨੇ, ਇਹ ਤਾਂ ਦਸਤਾਰਧਾਰੀ ਨੇ। ਇਹ ਸਾਰਾ ਕੁਝ ਰੌਲਾ ਰੱਪਾ ਕੀ ਚੱਲ ਰਿਹਾ ਇਸ ਵੇਲੇ ਪੰਥ ਦੇ ਵਿੱਚ, ਇਸ ਬਾਬਤ ਗੱਲ ਕਰਨ ਦੇ ਲਈ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਤਜਿੰਦਰਪਾਲ ਸਿੰਘ ਜੀ, Sanjha TV ਤੇ ਪ੍ਰੋਗਰਾਮ Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਜੇ ਮੈਂ ਕਹਾਂ ਕਿ ਦੇਸ਼ ਧਰੋਹੀ ਕਹਾਂ ਭਾਰਤ ਸਰਕਾਰ ਦੇ ਹਿਸਾਬ ਨਾਲ, ਕਿ ਦੇਸ਼ ਧਰੋਹ ਵਾਲੇ ਕੇਸ 'ਚੋਂ ਬਰੀ ਹੋ ਗਏ ਹੋ, ਕਿਉਂਕਿ ਤੁਹਾਡੇ ਤੇ ਦੇਸ਼ ਧਰੋਹ ਦਾ ਧਾਰਾ ਲਾਈ ਸੀ ਵੀ ਆਹ ਬੰਦਾ ਕਿਰਪਾਨ ਪਾਈ ਵੀ ਨੀਲੇ ਰੰਗ ਦੀ ਪੱਗ ਬੰਨ੍ਹ ਕੇ ਰੱਖਦਾ ਹਮੇਸ਼ਾ, ਦੇਸ਼ ਧਰੋਹੀ ਹੈ। ਦੇਸ਼ ਧਰੋਹੀ ਕਿਵੇਂ ਹੋ ਜੀ ਤੁਸੀਂ, ਥੋੜ੍ਹਾ ਜਿਹਾ ਦੱਸਿਓ ਜ਼ਰੂਰ।
ਮੇਰੀ ਬੇਨਤੀ ਹੈ ਜੀ, ਮੈਂ ਤਕਰੀਬਨ 17 ਸਾਲ ਦਾ ਸੀ ਮੈਂ ਜਦੋਂ ਪਹਿਲੀ ਵਾਰੀ ਜੇਲ੍ਹ ਗਿਆ ਸੀਗਾ ਪੰਥਕ ਕਾਰਜਾਂ ਵਿੱਚ। ਉਦੋਂ ਚੂਰੂ ਰਾਜਸਥਾਨ 'ਚ ਇੱਕ ਅਨਾਉਂਸਮੈਂਟ ਕਰਤਾ ਸੀ, ਜਿੰਨੇ ਸਿੱਖ ਹੈ ਨਿਕਲ ਜਾਓ, ਨਹੀਂ ਸਾਰੇ ਮਾਰ ਦਾਂਗੇ। ਅਸੀਂ ਫਿਰ ਉੱਥੇ ਗਏ ਸੀ, ਉੱਥੇ ਸਾਡਾ ਰੌਲਾ ਰੱਪਾ ਪਿਆ, ਕੇਸ ਪੈ ਗਿਆ, ਮੈਨੂੰ ਬੀਕਾਨੇਰ ਜੇਲ੍ਹ ਭੇਜਤਾ। ਫਿਰ ਉਸ ਤੋਂ ਬਾਅਦ 6 ਮਹੀਨੇ ਬਾਅਦ ਹੀ ਆਪਰੇਸ਼ਨ ਬਲੂ ਸਟਾਰ ਹੋਇਆ। ਮੈਂ ਉੱਥੇ ਸੰਤਾਂ ਗੁਰਾਂ ਦੇ ਟਕਸਾਲ 'ਚ ਦਰਬਾਰ ਸਾਹਿਬ ਬ੍ਰਹਮਪੁਰ ਅਖਾੜੇ ਵਿੱਚ ਡਿਊਟੀ ਸੀਗੀ। ਉੱਥੇ ਫਿਰ ਮੈਂ ਇਹ ਅਰੈਸਟ ਹੋਇਆ, 5 ਸਾਲ ਜੋਧਪੁਰ ਜੇਲ੍ਹ 'ਚ ਰਿਹਾ। ਮੁੜ ਕੇ ਕਈ ਕੇਸਾਂ ਰਿਹਾ ਜੀ, ਤਿਹਾੜ ਤਿਊੜ 8-10 ਸਾਲ। ਪਰ ਇਹ ਨਾ ਜਿਹੜਾ ਕ੍ਰਮ ਹੈ ਸਾਡਾ ਸਰਕਾਰਾਂ ਦੇ ਖਿਲਾਫ ਹਨਾ, ਆਪਣੇ ਕੌਮੀ ਸਵੈਮਾਨ ਵਾਸਤੇ, ਸਿੱਖਾਂ ਦੀ ਅਣਖ ਗੈਰਤ ਵਾਸਤੇ ਜਿਹੜੀ ਅਸੀਂ ਇਹ ਲੜਾਈ ਹੈ ਜਾਰੀ ਰੱਖੀ, ਸਰਕਾਰ ਨੂੰ ਬਰਦਾਸ਼ਤ ਨਹੀਂ ਸੀਗੀ। ਹੁਣ ਪਿੱਛੇ ਜੇ ਰਾਜਸਥਾਨ 'ਚ ਇਲੈਕਸ਼ਨ ਹੋਏ ਹੈ ਪਾਰਲੀਮੈਂਟ ਦੇ, ਇਹਨਾਂ ਨੇ ਪਾਬੰਦੀ ਲਾਤੀ ਵੀ ਕੋਈ ਸਿੱਖ ਜਿਹੜਾ ਕਿਰਪਾਨ ਪਾ ਕੇ ਵੋਟ ਨਹੀਂ ਪਾ ਸਕਦਾ। ਅਸੀਂ ਇਸ ਗੱਲ ਦਾ ਵਿਰੋਧ ਕੀਤਾ, ਅਸੀਂ ਉੱਥੇ ਪੋਲਿੰਗ ਬੰਦ ਕਰਾਈ, ਸਾਡੇ ਰੌਲੇ ਪਏ, ਫਿਰ ਪੋਲਿੰਗ ਚਾਲੂ ਹੋਈ। ਇਹ ਗੱਲੋਂ ਸਰਕਾਰ ਔਖੀ ਹੈ ਵੀ ਹਰ ਗੱਲ 'ਚ ਇਹ ਅੜਦੇ ਕਿਉਂ ਸਾਡੇ ਨਾਲ? ਇਹ ਪੰਜਾਬ ਤੋਂ ਬਾਹਰ ਬੈਠੇ ਆ, ਘੱਟ ਗਿਣਤੀ 'ਚ ਹੈਗੇ ਆ, ਫਿਰ ਵੀ ਅੜ ਕੇ ਰਹਿੰਦੇ ਆ। ਕਦੀ ਕੜਾ ਲਵਾਉਣ ਦੀ ਗੱਲ ਲੜਾਈ ਚੱਲਦੀ ਹੈ, ਕਦੀ ਸ੍ਰੀ ਸਾਹਿਬ ਦੀ ਗੱਲ ਚੱਲਦੀ ਹੈ, ਕਦੀ ਦਸਤਾਰ ਦੀ ਗੱਲ ਚੱਲਦੀ ਹੈ। ਸਰਕਾਰ ਨੂੰ ਬਰਦਾਸ਼ਤ ਨਹੀਂਗਾ ਤੇ ਬਰਦਾਸ਼ਤ ਸਾਨੂੰ ਵੀ ਨਹੀਂਗਾ। ਇਹ ਲੜਾਈ ਚੱਲਦੀ ਹੈ, ਫਿਰ ਕੋਈ ਨਾ ਕੇਸ ਪਾਈ ਰੱਖਦੇ ਆ, ਕਦੀ ਐਨਐਸਏ ਲਾਤੀ ਹੈ। ਮੈਂ ਕਿਹਾ ਤਿੰਨ ਵਾਰੀ ਮੇਰੇ ਤੇ ਐਨਐਸਏ ਲੱਗੀ ਹੈ, ਤੇ ਇੱਕ ਵਾਰੀ ਵੇਜਿੰਗ ਵਾਰ ਦਾ ਕੇਸ ਪਿਆ, ਹੁਣ ਦੇਸ਼ ਦਰੋਹ ਦਾ ਕੇਸ ਪਿਆ, ਤੇ ਕਿਰਪਾ ਦਾਤੇ ਦੀ ਇਹ ਕੰਮ ਚੱਲੀ ਜਾਂਦਾ ਹੈ ਉਹ ਲੰਮੇ ਸਮੇਂ ਤੋਂ।
ਅੱਛਾ, ਕੇਸ ਦਾ ਮਤਲਬ ਹੈ ਤਜਿੰਦਰਪਾਲ ਸਿੰਘ ਜੀ ਕਿਰਪਾ ਨਾਲ ਹੀ ਪੈਂਦੇ ਆ, ਹੈਂ?
ਬਿਲਕੁਲ, ਮੇਰੀ ਉਮਰ ਤੋਂ ਜ਼ਿਆਦਾ ਕੇਸ ਹੈ ਮੇਰੇ ਤੇ ਜੀ, ਉਮਰ ਘੱਟ ਹੈ, ਕੇਸ ਜ਼ਿਆਦਾ ਮੇਰੇ ਤੇ।
ਵਾਹ ਜੀ ਵਾਹ। ਅੱਛਾ, ਹੁਣ ਥੋੜ੍ਹਾ ਜਿਹਾ ਆਈਏ, ਮੈਨੂੰ ਪਤਾ ਹੈ ਤੁਹਾਡੇ ਇਤਿਹਾਸ ਬਾਰੇ ਬਹੁਤ ਚੰਗੀ ਤਰ੍ਹਾਂ ਆਪਾਂ ਤੁਹਾਡੇ ਬਾਰੇ ਮੈਂ ਜਾਣਦਾ ਰਹਿੰਦਾ। ਹੁਣ ਇਹ ਦੱਸੋ ਕਿ ਪਿੱਛੇ ਕੁਝ ਕੁ ਵੀਡੀਓ ਬੜੀਆਂ ਡਿਸਟਰਬਿੰਗ ਸਨ, ਮੈਂ ਦਿਖਾਉਣਾ ਨਹੀਂ ਚਾਹੁੰਦਾ ਸਾਰੇ ਦਰਸ਼ਕਾਂ ਨੂੰ, ਕਿਉਂਕਿ ਉਹਦੇ ਨਾਲ ਸਾਡੇ ਦਸਤਾਰਾਂ ਦੀ ਤੋਹੀਨ ਹੁੰਦੀ ਹੈ, ਸਾਡੇ ਕਕਾਰਾਂ ਦੀ ਤੋਹੀਨ ਹੁੰਦੀ ਹੈ। ਜੇ ਮੈਂ ਦੇਖਾਂ ਤਾਂ ਬਹੁਤੇ ਲੋਕਾਂ ਦਾ ਮਨ ਬੜਾ ਦੁਖੀ ਹੋਏਗਾ। ਇਹ ਵੀਡੀਓ ਕਿੱਥੋਂ ਦੀਆਂ ਸਨ? ਕਿਉਂਕਿ ਤਜਿੰਦਰਪਾਲ ਸਿੰਘ ਟਿੰਮਾ, ਤੁਸੀਂ ਫੇਸਬੁੱਕ ਤੇ ਜਾਂਦੇ ਹੋ ਨੇ, ਸੋਸ਼ਲ ਮੀਡੀਆ ਤੇ ਉਹ ਸਾਰੀਆਂ ਵੀਡੀਓ ਪਈਆਂ ਨੇ, ਪਰ ਬੜੀਆਂ ਡਿਸਟਰਬਿੰਗ ਨੇ। ਉਹ ਤੁਹਾਡੀ ਪਾਈ ਹੋਈ ਜਿਹੜੀ ਪੋਸਟ ਹੈ ਉਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਕਿ ਕਿੱਥੋਂ ਦਾ ਦੁਖਾਂਤ ਹੈ, ਕੀ ਕੁਝ ਹੋ ਰਿਹਾ ਤੇ ਕੌਣ ਨੇ ਲੋਕ?
ਭਾਜੀ, ਗੱਲ ਸਿਰਫ ਲੜਾਈ ਦੀ ਨਹੀਂ ਹੈ, ਗੱਲ ਹੈ ਇਸ ਲੜਾਈ ਦੀ ਤਹਿ ਤੱਕ ਜਾਣ ਦੀ ਵੀ ਕਾਰਨ ਕੀ ਹੈ। ਦੇਖੋ, ਸਭ ਨੂੰ ਪਤਾ ਹੈ ਵੀ ਸਿੱਖਾਂ ਦਾ ਕੇਂਦਰੀ ਧੁਰਾ ਸ਼੍ਰੀ ਅਕਾਲ ਤਖਤ ਸਾਹਿਬ ਹੈ।
ਜੀ।
ਹੁਣ ਪਿੱਛੇ ਜੇ ਜਦੋਂ ਇਹ ਸੁਖਬੀਰ ਬਾਦਲ ਕੇ ਪੂਰਾ ਮੰਤਰੀ ਮੰਡਲ ਪੇਸ਼ ਹੋਇਆ ਅਕਾਲ ਤਖਤ ਸਾਹਿਬ ਤੇ, ਤੇ ਪੂਰੇ ਵਰਲਡ ਵਿੱਚ ਇੱਕ ਮੈਸੇਜ ਗਿਆ ਵੀ ਸਿੱਖਾਂ ਕੋਲ ਇੱਕ ਇਹੋ ਜਿਹਾ ਤਖਤ ਹੈਗਾ ਜਿਹੜਾ ਹਰ ਤਰ੍ਹਾਂ ਦਾ ਧਾਰਮਿਕ ਤੇ ਰਾਜਸੀ ਕੰਟਰੋਲ ਰੱਖਦਾ ਹੈ। ਬੜੀ ਵੱਡੀ ਚੜ੍ਹਾਈ ਤੇ ਬੜੀ ਵੱਡੀ ਚੜ੍ਹਤ ਹੋਈ ਸਿੱਖਾਂ ਦੀ ਜੀ। ਸ੍ਰੀ ਅਕਾਲ ਤਖਤ ਸਾਹਿਬ ਦਾ ਰੁਤਬਾ ਬਹੁਤ ਵੱਡਾ ਕਾਇਮ ਹੋਇਆ। ਹੁਣ ਸਰਕਾਰਾਂ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੈਗੀ ਕਿ ਸਿੱਖ ਇੱਕ ਨਿਸ਼ਾਨ ਤੇ ਇੱਕ ਝੰਡੇ ਥੱਲੇ ਇਕੱਤਰ ਹੋਣ। ਇਸ ਕਰਕੇ ਹਰ ਹੀਲਾ ਵਸੀਲਾ ਵਰਤ ਕੇ ਇਹ ਤਖਤ ਸਾਹਿਬ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਉਹਦੇ ਵਾਸਤੇ ਨਿਤ ਨਵੇਂ ਨਵੇਂ ਯੱਬ ਖੜੇ ਕਰਦੇ ਆ, ਨਵੀਂ ਨਵੀਂ ਕਹਾਣੀਆਂ ਪਾਉਂਦੇ ਆ, ਨਵੇਂ ਨਵੇਂ ਕਲੇਸ਼ ਪਾਉਂਦੇ ਆ ਵੀ ਸਿੱਖ ਆਪਣੇ ਮੁਕੱਦਸ ਸਥਾਨ, ਆਪਣੇ ਤਖਤ ਤੋਂ ਟੁੱਟ ਜਾਣ। ਟੁੱਟਿਆ ਬੰਦਾ ਫਿਰ ਮਰਦਾ ਹੀ ਮਰਦਾ ਹੈ। ਹੁਣ ਜਿਹੜੇ ਝਗੜੇ ਚੱਲ ਰਹੇ ਜੀ, ਇਹ ਝਗੜਾ ਲੋਂਗੋਵਾਲਾ ਪਿੰਡ ਦਾ ਹੈ। ਉੱਥੇ ਪਿੰਡ ਦੇ ਦੋ ਗਰੁੱਪ ਹੁੰਦੇ, ਅਮੂਮਨ ਹੁੰਦੇ ਆ ਜੀ। ਉਹ ਫੈਸਲਾ ਪਹਿਲਾਂ ਆਇਆ ਸੀ ਸਾਡੇ ਕੋਲੇ, ਅਸੀਂ ਫੈਸਲਾ ਕਰਾਤਾ ਸੀਗਾ, ਮੁੜ ਕੇ ਨਿਬੇੜਾ ਹੋ ਗਿਆ। ਫਿਰ ਦੁਬਾਰਾ ਰੌਲਾ ਚੱਲਿਆ ਤੇ ਇੱਕ ਧਿਰ ਨੇ ਲਿਖ ਕੇ ਦੇਤਾ ਸ਼੍ਰੀ ਉਹਨੂੰ, ਜਿਹੜਾ ਬਾਬਾ ਹੈਗਾ ਦਸ਼ਮੇਸ਼ ਤਰਨਾ ਦਲ ਦੇ ਆ, ਉਹਨਾਂ ਬੰਦੇ ਨੇ ਲਿਖ ਕੇ ਦੇ ਵੀ ਅਸੀਂ ਤੁਹਾਨੂੰ ਦਿੰਦੇ ਆ, ਕਿਉਂਕਿ ਇੱਕ ਪਾਰਟੀ ਲੱਗੇ ਵੀ ਸਾਡੇ ਵਾਸਤੇ ਨਹੀਂ ਰਹਿਣਾ ਗੁਰਦੁਆਰਾ, ਉਹਨਾਂ ਅਸੀਂ ਇਹ ਦੂਜੇ ਮਾੜੇ ਤਕੜੇ ਇਹਨਾਂ ਦੇ ਦਿੰਦੇ ਆ। ਉਹਨਾਂ ਨੇ ਲਿਖ ਕੇ ਦੇਤਾ, ਉਹ ਰੌਲਾ ਫਿਰ ਪੈ ਗਿਆ। ਹੁਣ ਸਿੱਖਾਂ ਦੇ ਸਾਰੇ ਫੈਸਲੇ ਤਖਤ ਸਾਹਿਬ ਤੇ ਹੁੰਦੇ ਆ। ਤਖਤ ਸਾਹਿਬ ਹੁਣ ਕਮਜ਼ੋਰ ਹੋਏ ਪਏ ਆ ਜਾਂ ਕਮਜ਼ੋਰ ਕਰਨ ਦੀ ਕੋਸ਼ਿਸ਼ ਚੱਲੀ ਜਾ ਰਹੀ ਹੈ। ਉੱਥੇ ਫੈਸਲਾ ਹੋਇਆ ਨਹੀਂ ਤੇ ਇਹਨਾਂ ਨੇ ਆਪਣੇ ਤੌਰ ਤੇ ਆਪ ਫੈਸਲੇ ਕਰਨ ਲੱਗ ਗਏ। ਜਦੋਂ ਟੁੱਟ ਕੇ ਤਖਤਾਂ ਤੋਂ ਆਪਣੇ ਫੈਸਲੇ ਆਪ ਕਰਨਗੇ, ਆਪ ਮੁਹਾਰੇ ਚੱਲਣਗੇ, ਆਪ ਹੁਦਰੀਆਂ ਕਰਨਗੇ ਤੇ ਨਤੀਜੇ ਸਾਹਮਣੇ ਆਉਣੇ ਹੀ ਆਉਣੇ ਸਨ। ਇਹ ਹੋਇਆ ਵੀ ਕੀ ਵੀ ਦਸ਼ਮੇਸ਼ ਤਰਨਾ ਦਲ ਦੇ ਜਿਹੜੇ ਗਰੁੱਪ ਹੈ, ਇੱਕੋ ਗਰੁੱਪ ਦੋ ਹਿੱਸੇ ਹੋ ਗਏ। ਉਹ ਲੜੇ, ਦਰਬਾਰ ਸਾਹਿਬ ਬੇਅਦਬੀਆਂ ਹੋਈਆਂ, ਸੱਟਾਂ ਵੱਜੀਆਂ, ਲੱਤਾਂ ਬਾਹਾਂ ਵੱਢੀਆਂ ਗਈਆਂ ਦੀਆਂ। ਤੇ ਫਿਰ ਅਸੀਂ ਉੱਥੇ ਪਹੁੰਚੇ ਤੇ ਹੁਣ ਕੱਲ ਦੀ ਮੀਟਿੰਗ ਹੈ ਹਨੂੰਮਾਨਗੜ੍ਹ ਏਡੀਐਮ ਆਫਿਸ ਅੱਗੇ। ਅਸੀਂ ਹਮੇਸ਼ਾ ਇਸ ਗੱਲ ਦੇ ਚਾਹਵਾਨ ਹਾਂ ਵੀ ਸਿੱਖਾਂ ਦੇ ਫੈਸਲੇ ਖਾਲਸਾ ਪੰਚਾਇਤਾਂ 'ਚ ਹੋਣ, ਗੁਰੂ ਘਰਾਂ 'ਚ ਹੋਣ, ਸਿੱਖਾਂ ਦੇ ਤਖਤਾਂ ਤੇ ਹੋਣ। ਸਿੱਖਾਂ ਦੇ ਫੈਸਲੇ ਕਦੀ ਕੋਰਟਾਂ ਵਿੱਚ ਜਾਂ ਸਰਕਾਰੀ ਦਰਬਾਰ ਨਹੀਂ ਹੁੰਦੇ। ਪਰ ਸਾਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜੇ ਸਰਕਾਰੀ ਟੁੱਕੜ ਬੋਚ ਹੈ, ਉਹ ਸਾਨੂੰ ਘੁਮਾ ਕੇ ਉੱਥੇ ਲੈ ਜਾਂਦੇ ਆ। ਉਹ ਕਿਉਂਕਿ ਹੁਣ ਜਿਵੇਂ ਤਖਤ ਸਾਹਿਬ ਤੇ ਚੱਲ ਰਿਹਾ ਸਭ ਕੁਝ, ਤੁਹਾਡੇ ਸਾਹਮਣੇ ਹੀ ਹੈ ਜੋ ਹਾਲਾਤ ਬਣੇ ਹੋਏ ਆ।
ਬਿਲਕੁਲ ਜੀ, ਸਾਡਾ ਰੋਜ਼ ਦਾ ਹੀ।
ਠੀਕ ਹੈ ਨਾ ਜੀ? ਕਮਾਲ ਦੀ ਗੱਲ ਦੇਖੋ ਵੀ ਅਸੀਂ ਹੈਰਾਨ ਹੁੰਦੇ ਆ ਕਿ ਅਸੀਂ ਪੰਜਾਬ ਤੋਂ ਬਾਹਰ ਬੈਠੇ ਹਾਂ। ਅਸੀਂ ਹਮੇਸ਼ਾ ਕਹਿੰਦੇ ਆ ਵੀ ਜੇ ਪੰਜਾਬ ਮਜ਼ਬੂਤ ਹੈ, ਅਸੀਂ ਪੰਜਾਬ ਤੋਂ ਬਾਹਰ ਬੈਠੇ ਜ਼ਿਆਦਾ ਮਜ਼ਬੂਤ ਹੈਗੇ ਆ। ਪੰਜਾਬ ਸਾਡਾ ਪੇਕਾ ਹੈਗਾ। ਪਰ ਪਤਾ ਨਹੀਂ ਕਿਹੋ ਜਿਹੀ ਤੱਤੀ ਹੈ ਨਾ ਹਵਾ ਚੱਲੀ ਹੈ ਵੀ ਜਿਹੜੀ ਸਿੱਖ ਜਥੇਬੰਦੀਆਂ, ਹੁਣ ਪੰਜੋਖਰਾ ਗੁਰਦੁਆਰੇ ਸੀਆਰਪੀ ਬੈਠੀ ਹਰਿਆਣੇ 'ਚ, ਸਾਰੇ ਫੋਰਸਾਂ ਬੈਠੀਆਂ ਅੰਦਰ, ਸ਼ਰਾਬ ਤੇ ਮੀਟ ਦੇ ਦੌਰ ਚੱਲੇ, ਕਿਸੇ ਨੇ ਇਤਰਾਜ਼ ਨਹੀਂ ਗਾ ਜੀ, ਕੋਈ ਜਥੇਬੰਦੀ ਬੋਲੀਆਂ ਹੀ ਨਹੀਂ ਗਈਆਂ। ਹੁਣ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋਈ, ਜੰਗਲਾ ਟੱਪ ਕੇ ਚਲਾ ਗਿਆ ਬੰਦਾ ਅੰਦਰ, ਕਿਸੇ ਨੇ ਗੱਲ ਨਹੀਂ ਕੀਤੀ, ਕੋਈ ਨਹੀਂ ਬੋਲਿਆ। ਕੇਸਗੜ੍ਹ ਸਾਹਿਬ ਹੋਈ ਬੇਅਦਬੀ, ਅਨੰਦਪੁਰ ਸਾਹਿਬ ਬੇਅਦਬੀ ਹੋਈ, ਇਹ ਕੱਲ ਗੁਰਦਾਸਪੁਰ 'ਚ ਹੋਈ, 1000 ਦੇ ਕਰੀਬ ਬੇਅਦਬੀਆਂ ਹੋ ਗਈਆਂ। ਸਾਡੀ ਜਥੇਬੰਦੀਆਂ, ਸਾਡੀ ਸੰਪਰਦਾਵਾਂ, ਸਾਡੀ ਸੰਸਥਾਵਾਂ ਬੋਲਦੀਆਂ ਨਹੀਂ ਗਈਆਂ। ਸਿਰਫ ਇੱਕੋ ਬਰਗਾੜੀ ਚੱਕ ਕੇ, ਇੱਕ ਉਹ ਵੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਨੂੰ ਉਹਨਾਂ ਦੇ ਮੁਕੱਦਸ ਸਥਾਨ ਤਖਤ ਤੋਂ ਤੋੜਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਉੱਥੋਂ ਟੁੱਟੇ ਨਤੀਜੇ ਹੀ ਨਿਕਲਣੇ ਆ ਜੋ ਲੋਂਗੋਵਾਲਾ ਪਿੰਡ 'ਚ ਹੋਏ। ਹਾਲਾਤ ਤੁਹਾਡੇ ਸਾਹਮਣੇ ਆ। ਜੇ ਇਹੀ ਫੈਸਲੇ ਹਰ ਗੁਰਦੁਆਰੇ 'ਚ ਹੋਣ ਲੱਗੇ, ਹਰ ਮੰਡੀ 'ਚ ਹੋਣ ਲੱਗੇ, ਹਰ ਤਹਿਸੀਲ 'ਚ ਹੋਣ ਲੱਗੇ, ਤੇ ਹਸ਼ਰ ਕੀ ਹੋਊਗਾ ਤੁਸੀਂ ਮੇਰੇ ਤੋਂ ਜ਼ਿਆਦਾ ਸਮਝ ਸਕਦੇ ਹੋ।
ਬਕਾਇਦਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਹਾਲਾਤ ਹੁਣ ਬਣੇ ਹੋਏ ਨੇ, ਇਹਨਾਂ ਦੋਨਾਂ ਧੜਿਆਂ ਦੀ ਲੜਾਈ ਦੇਖ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਦਸਤਾਰਾਂ ਖਿਲਰੀਆਂ ਹੋਈਆਂ ਨੇ, ਕਿਰਪਾਨਾਂ ਕੱਢੀ ਬੈਠੇ ਆ, ਇਹਦੇ ਨਾਲ ਸਾਡੇ ਯੂਥ ਨੂੰ ਕਿਹੋ ਜਿਹਾ ਸੁਨੇਹਾ ਜਾਂਦਾ, ਕੀ ਕੀ ਸੋਚਣਗੇ ਕਿ ਅਸੀਂ ਇਸ ਪੰਥ ਵੱਲ ਜਾਈਏ ਕਿ ਨਾ ਜਾਈਏ? ਮੈਂ ਇਸੇ ਕਰਕੇ ਉਹ ਤਸਵੀਰਾਂ ਨਹੀਂ ਦਿਖਾ ਰਿਹਾ ਜਾਣ ਬੁੱਝ ਕੇ, ਤਾਂ ਜੋ ਉਹਦਾ ਗਲਤ ਇੰਪ੍ਰੈਸ਼ਨ ਨਾ ਪਵੇ।
ਮਹਾਰਾਜ, ਹਰ ਹਿਰਦਾ ਨਾ ਜੀ,
ਪਰ ਜਿਸ ਹਿਸਾਬ ਨਾਲ ਉਹਨਾਂ ਨੇ ਜਲੂਸ ਕੱਢਿਆ, ਇਹ ਕਿਹੜੇ ਦਲ ਤੇ ਕਿਹੜੇ ਧਰਨਾ ਕੀ ਹੋਇਆ? ਇਹ ਇੱਕ ਉਹਨਾਂ ਦੇ ਮੁਖੀਆਂ ਨੇ ਜਾਂ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਦਸਤਾਰਾਂ ਲਾਹ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਣਾ ਜਲੂਸ ਕੱਢਣ ਲਈ ਜ਼ਿਕਰ ਕੀਤਾ
ਅਸੀਂ ਉਹੀ ਕਹਿ ਰਹੇ ਹਾਂ ਨਾ ਜੀ, ਕੋਈ ਸਮਾਂ ਸੀਗਾ ਹਨਾ, ਪੰਜਾਬ 'ਚ ਅਖਾਣ ਸੀ, ਆਏ ਨੀ ਨਿਹੰਗ ਬੂਹਾ ਖੋਲ੍ਹਦੇ ਨਿਸ਼ੰਗ, ਕਿੰਨਾ ਵੱਡਾ ਮਾਣ ਸਤਿਕਾਰ ਸੀਗਾ।
ਜੀ।
ਕਿਸਾਨ ਅੰਦੋਲਨ ਚੱਲਿਆ, ਇਹਨਾਂ ਦਾ ਬੜਾ ਵੱਡਾ ਮਾਣ ਸਤਿਕਾਰ ਦੁਬਾਰਾ ਬਹਾਲ ਹੋਇਆ।
ਜੀ।
ਪਰ ਜਿਵੇਂ ਹੁਣ ਇਹ ਕਬਜ਼ਿਆਂ ਦੀ ਦੌੜ ਚੱਲ ਰਹੀ ਹੈ, ਜਿੱਦਾਂ ਆਪ ਮੁਹਾਰੇ ਆਪ ਹੁਦਰੀਆਂ ਕਾਰਵਾਈ ਕਰੀ ਜਾਂਦੀ ਹੈ, ਇਹ ਨਾਲ ਹਰੇਕ ਸਿੱਖ ਦਾ ਜਿਹੜਾ ਨਾ ਸਿਰ ਉਹ ਨੀਵਾਂ ਹੋਇਆ ਸ਼ਰਮ ਨਾਲ। ਅਸੀਂ ਸੋਚਦੇ ਮੈਸੇਜ ਕੀ ਜਾਊਗਾ, ਦੂਜੇ ਧਰਮਾਂ ਦੂਜੇ ਲੋਕਾਂ ਦਾ ਸੰਦੇਸ਼ ਕੀ ਜਾਊਗਾ ਵੀ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਹੈ। ਹੁਣ ਤੁਸੀਂ ਥਾਈਲੈਂਡ ਲਾ ਲਓ, ਥਾਈਲੈਂਡ ਭੂਕੰਪ ਆਇਆ, ਸਿੱਖ ਉੱਥੇ ਸੇਵਾ ਤੇ ਪਹੁੰਚ ਗਏ। ਤੇ ਅਸੀਂ ਆਪਣੇ ਘਰ 'ਚ ਕੀ ਕਰ ਰਹੇ ਹਾਂ? ਅਸੀਂ ਸਮਝਦੇ ਨੇ ਗੱਲ ਨੂੰ ਜੀ।
ਜੀ ਹਾਂਜੀ, ਬਿਲਕੁਲ ਜੀ। ਜਿਹੜੀ ਤੁਸੀਂ ਗੱਲ, ਮੇਰੇ ਖਿਆਲ ਤੁਹਾਡੀ ਆਵਾਜ਼ ਦੇ ਵਿੱਚ ਕਈ ਵਾਰ ਡਿਸਟਰਬੈਂਸ ਆਉਂਦੀ ਹੈ। ਹੁਣ ਤੁਸੀਂ ਜਿਹੜੀ ਮੌਜੂਦਾ ਸਥਿਤੀ ਇਸ ਵੇਲੇ ਪੰਥ ਦੀ ਬਣੀ ਹੋਈ ਆ, ਇਹਨੂੰ ਕਿਵੇਂ ਲੈਂਦੇ ਹੋ? ਇਹਦੇ ਲਈ ਕੌਣ ਦੋਸ਼ੀ ਹੈ ਸਥਿਤੀ ਬਣਾਉਣ ਦੇ ਲਈ? ਕੀ ਆ ਸਾਡੇ ਰਾਜਨੀਤਿਕ ਦੋਨੋਂ ਹੀ ਦਾਗੀ ਤੇ ਬਾਗੀ ਲੀਡਰ ਨੇ? ਕਿਉਂਕਿ ਤੁਸੀਂ ਤਾਂ ਬਚਪਨ ਤੋਂ ਹੀ ਇੱਧਰਲੇ ਪਾਸੇ ਤੁਰੇ ਹੋਏ ਹੋ, ਤੁਹਾਡੀਆਂ ਸਰਗਰਮੀਆਂ ਮੈਂ ਦੇਖਦਾ ਰਹਿਣਾ। ਇਹਦੇ ਲਈ ਦੋਸ਼ੀ ਫਿਰ ਕੌਣ ਹੈ? ਅਸੀਂ ਤਾਂ ਸੌਖਿਆਂ ਹੀ ਕਹਿ ਦਿੰਦੇ ਆ ਕਿ ਸਰਕਾਰਾਂ ਦੇ ਵਿੱਚ ਬੰਦੇ ਵਾੜੇ ਆ। ਜੇ ਸਰਕਾਰਾਂ ਨੇ ਬੰਦੇ ਵਾੜੇ ਆ, ਫਿਰ ਸਿੱਖ ਕੀ ਕਰਦੇ ਰਹੇ? ਪਹਿਚਾਣ ਨਾ ਸਕੇ ਕਿ ਬੰਦੇ ਕੌਣ ਨੇ ਉਹ?
ਨਹੀਂ ਜੀ ਨਹੀਂ, ਸਿੱਖਾਂ ਨੇ ਪਛਾਣੇ ਆ, ਸਿੱਖਾਂ ਨੇ ਪਛਾਣੇ ਆ ਵੀ ਸਰਕਾਰੀ ਬੰਦੇ ਕੌਣ ਹੈ। ਜੇ ਸਿੱਖ ਨਾ ਪਛਾਣਦੇ ਤੇ ਹਰਿਆਣੇ ਵਿੱਚ ਬੀਜੇਪੀ ਜਿਹੜੇ ਬੰਦੇ ਖੜੇ ਕੀਤੇ ਉਹ ਹਾਰਦੇ ਨਾ ਹਰਿਆਣੇ 'ਚ।
ਹੂੰ
ਹਰਿਆਣੇ 'ਚ ਸਾਰੇ ਜਿਹੜੇ ਬੀਜੇਪੀ ਸਮਰਥਿਤ ਬੰਦੇ ਸੀਗੇ ਉਹ ਸਾਰੇ ਹਾਰ ਗਏ, ਦੂਜੇ ਜਿੱਤ ਗਏ। ਪਰ ਕਮਾਲ ਦੀ ਗੱਲ ਦੇਖੋ, ਅੱਜ ਵੀ ਹਰਿਆਣਾ ਸਰਕਾਰ ਨੇ ਕਮੇਟੀ ਨਹੀਂ ਬਣਨ ਦਿੱਤੀ।
ਦਿੱਲੀ ਕਮੇਟੀ ਹੈ, ਦਿੱਲੀ ਕਮੇਟੀ ਕਿਸ ਤਰ੍ਹਾਂ ਬਾਲ ਦਿਵਸ ਮਨਾ ਰਹੀ ਹੈ ਸਰਕਾਰ ਨਾਲ ਮਿਲ ਕੇ। ਅਕਾਲ ਤਖਤ ਸਾਹਿਬ ਤੋਂ ਬੜਾ ਕਲੀਅਰ ਕੱਟ ਮਨਾਹੀ ਹੈ ਵੀ ਬਾਲ ਦਿਵਸ ਨਹੀਂ, ਇਹ ਸ਼ਬਦ ਗਲਤ ਹੈਗਾ, ਪਰ ਦਿੱਲੀ ਕਮੇਟੀ ਸਰਕਾਰ ਦੀ ਝੋਲੀ ਬੈਠੀ ਹੈ, ਹਰਿਆਣਾ ਕਮੇਟੀ ਬੈਠੀ ਹੈ, ਪਟਨਾ ਤਖਤ ਸਾਹਿਬ ਤੇ ਹਜੂਰ ਸਾਹਿਬ ਤਖਤ ਸਾਹਿਬ, ਤੁਹਾਨੂੰ ਪਤਾ ਸਰਕਾਰ ਦੀ ਕਿਸ ਤਰ੍ਹਾਂ ਸਰਕਾਰ ਕਾਬਜ ਹੋ ਚੁੱਕੀ ਹੈ। ਇਹ ਪਤਾ ਸਾਨੂੰ ਹੈ ਸਾਡੀਆਂ ਸੰਪਰਦਾਵਾਂ ਕਿਸ ਤਰ੍ਹਾਂ ਬੀਜੇਪੀ ਤੇ ਵੋਟਾਂ ਮੰਗ ਰਹੀਆਂ। ਪਰ ਤੁਸੀਂ ਦੱਸੋ ਵੀ ਇਹ ਲੋਕ ਕਦੀ ਵੀ ਇਹਨਾਂ ਨੇ ਕਦੀ ਬੀਜੇਪੀ ਨੂੰ ਮਾੜਾ ਕਿਹਾ, ਕਦੀ ਦੂਸਰੇ ਨੂੰ ਮਾੜਾ ਕਿਹਾ? ਹੁਣ ਜਿਹੜਾ ਬਿਆਨ ਆਇਆ, ਅਮਿਤ ਸ਼ਾਹ ਦਾ ਬਿਆਨ ਆਇਆ ਅੰਮ੍ਰਿਤਪਾਲ ਬਾਰੇ ਵੀ ਜੇਲ੍ਹ 'ਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਹੈ। ਸਾਡੇ ਇਹ ਮੈਨੂੰ ਹੈਰਾਨੀ ਹੁੰਦੀ ਹੈ ਵੀ ਸਾਡੇ ਬੰਦੇ ਬੋਲਦੇ ਨਹੀਂ ਗੇ, ਸਾਡੀ ਸੰਪਰਦਾ ਵਿੱਚੋਂ ਬੈਠੀ ਆ ਵੀ ਨਹੀਂ ਸਰਕਾਰ ਨਾਲ ਬੋਲਣਾ। ਹਾਂ, ਬਾਦਲਾਂ ਖਿਲਾਫ ਬੁਲਾ ਲਓ, ਜਥੇਦਾਰਾਂ ਖਿਲਾਫ ਬੁਲਾ ਲਓ, ਸਿੰਘ ਸਾਹਿਬ ਖਿਲਾਫ ਬੁਲਾ ਲਓ, ਹਨਾ, ਆਪਸ ਖਿਲਾਫ ਜੋ ਮਰਜ਼ੀ ਬੋਲ ਲੈਣਗੇ, ਉਧਰ ਨਹੀਂ ਮੂੰਹ ਕਰਦੇ। ਐਡੇ ਜ਼ਿਆਦਾ ਖੌਫਜ਼ਦਾ ਹੋ ਗਏ ਤੇ ਭੈਭੀਤ ਹੋ ਗਏ ਹੈ ਵੀ ਸਮਝ ਨਹੀਂ ਕਾਰਨ ਕੀ ਹੈ। ਤੁਸੀਂ ਲਾ ਲਓ, ਮੈਂ ਕਹਿੰਦਾ ਜਿਹੜੇ ਕਹਿੰਦੇ ਗਰਮ ਖਿਆਲੀ ਜਥੇਬੰਦੀਆਂ, ਉਹਨਾਂ ਦੇ ਬਿਆਨ ਪੜ੍ਹ ਲਓ, ਉਹਨਾਂ ਦੇ ਫੇਸਬੁੱਕ ਤੇ ਪੋਸਟਾਂ ਪੜ੍ਹ ਲਓ, ਸਾਰੀਆਂ ਪੋਸਟਾਂ ਇੱਕ ਤਰਫਾ ਹੁੰਦੀਆਂ। ਇੱਕ ਵੀ ਪੋਸਟ ਜੇ ਉਹ ਹਰਿਆਣਾ ਕਮੇਟੀ ਗਲਤ ਨਹੀਂ ਕਹਿੰਦੇ, ਉਹ ਦਿੱਲੀ ਕਮੇਟੀ ਗਲਤ ਨਹੀਂ ਕਹਿੰਦੇ, ਉਹ ਕਦੀ ਪੰਜੋਖਰਾ ਗੁਰਦੁਆਰੇ ਬਾਰੇ ਨਹੀਂ ਬੋਲਦੇ, ਕਦੀ ਉਹ ਪੰਜਾਬ ਤੋਂ ਬਾਹਰ ਬੇਅਦਬੀਆਂ ਬਾਰੇ ਨਹੀਂ ਬੋਲਦੇ, ਕਦੀ ਜਿਹੜੀ ਤਾਜ਼ੀ ਬੇਅਦਬੀਆਂ ਹੋਈਆਂ ਜਿਹੜੀ ਕਾਂਗਰਸ ਕਾਲ ਸੀ ਉਹਦੇ ਬਾਰੇ ਨਹੀਂ ਬੋਲਦੇ, ਜਿਹੜੀ ਆਪ ਸਰਕਾਰ ਬੇਅਦਬੀਆਂ ਹੋਈਆਂ ਉਹਦੇ ਬਾਰੇ ਨਹੀਂ ਬੋਲਦੇ। ਤੁਹਾਡੇ ਸਾਹਮਣੇ ਆ।
ਸੋ ਇਹਦਾ ਮਤਲਬ ਇਹ, ਤੇਜਿੰਦਰਪਾਲ ਸਿੰਘ ਜੀ ਇੱਕ ਮਿੰਟ, ਇਹਦਾ ਮਤਲਬ ਇਹ ਹੋਇਆ ਕਿ ਭਾਜਪਾ ਨਾਲ ਜਿਹੜਾ ਵੀ ਬੰਦਾ ਆੜੀ ਪਾ ਰਿਹਾ, ਤੁਹਾਨੂੰ ਲੱਗਦਾ ਹੈ ਕਿ ਉਹ ਸਿੱਖਾਂ ਦਾ ਦੁਸ਼ਮਣ ਹੈ? ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਭਾਜਪਾ ਨਾਲ ਜੀ ਅਸੀਂ ਕਹਿੰਦੇ ਹਾਂ ਵੀ ਸਰਕਾਰ ਕੋਈ ਵੀ ਹੋਵੇ,
ਓਕੇ,
ਸਰਕਾਰ ਭਾਵੇਂ ਕਾਂਗਰਸ ਹੈ ਭਾਵੇਂ ਬੀਜੇਪੀ, ਸਭ ਨੂੰ ਪਤਾ ਵੀ ਜਿਹੜੀ ਏਜੰਸੀਆਂ ਦਾ ਏਜੰਡਾ ਤੈਅ ਹੁੰਦਾ ਹੈ, ਏਜੰਸੀਆਂ ਨੇ ਆਪਣਾ ਏਜੰਡਾ ਕਰਨੀ, ਸਰਕਾਰ ਨੂੰ ਏਜੰਸੀਆਂ ਦੇ ਮੁਤਾਬਕ ਚੱਲਣਾ ਪੈਂਦਾ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਸਿੱਖ ਆਪ ਮਜ਼ਬੂਤ ਕਿਉਂ ਨਹੀਂ ਹੁੰਦੇ? ਸਿੱਖ ਹਮੇਸ਼ਾ ਕਿਉਂ ਕਾਂਗਰਸ ਸਰਕਾਰ ਬਣਾਤੀ, ਕਦੀ ਆਪ ਦੀ ਸਰਕਾਰ ਬਣਾਤੀ, ਕਦੀ ਬੀਜੇਪੀ ਜਿਤਾਤੀ, ਕਦੀ ਬੀਜੇਪੀ ਵੋਟਾਂ ਮੰਗ ਲਈਆਂ। ਵੀ ਤੁਹਾਨੂੰ ਬਾਦਲ ਕੇ ਮਾੜੇ ਲੱਗਦੇ ਆ, ਬਾਦਲ ਕੇ ਪਾਸੇ ਕਰ ਦੋ, ਆਪਣੇ ਬੰਦੇ ਜਿਤਾ ਲਓ। ਇਸ ਵਾਰ ਇਲੈਕਸ਼ਨ ਹੋਏ, 4 ਸੀਟਾਂ ਸੀਗੀਆਂ ਐਮਐਲਏ ਵਾਲੀਆਂ, ਜਿਹੜੇ ਬਾਦਲ ਕੱਲ ਕਹਿੰਦਾ ਅਸੀਂ ਨਹੀਂ ਲੜਦੇ ਇਲੈਕਸ਼ਨ, ਬਾਕੀ ਲੜ ਲੈਂਦੇ, ਜਿਹੜੇ ਬਾਕੀ ਗਰੁੱਪ ਹੈਗੇ ਆ ਉਹ ਵੀ ਨਹੀਂ ਲੜੇ। ਵੀ ਲੀਕ
ਨਹੀਂ, ਪਰ ਇੱਕ ਮਿੰਟ ਜੀ, ਚਾਰ ਜਿਹੜੀਆਂ ਤੁਹਾਡੀਆਂ 17 ਦੀਆਂ, ਜਿਮਨੀ ਦੀਆਂ, 19 ਦੀਆਂ ਚੋਣਾਂ, 22 ਦੀਆਂ ਚੋਣਾਂ, ਇਹ ਸਾਰੀਆਂ ਚੋਣਾਂ ਦੇ ਵਿੱਚ ਤੁਹਾਨੂੰ ਲੱਗਾ ਨਹੀਂ ਕਿ 26 ਸਾਲ ਜਿਹੜੀ ਵੱਡੀਆਂ ਸਰਕਾਰਾਂ ਨਾਲ ਤੇ ਭਾਜਪਾ ਨਾਲ ਆੜੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਸ ਤੋਂ ਬਾਅਦ ਜਿਉਂ ਹੀ ਆੜੀ ਟੁੱਟੀ ਹੈ ਉਸ ਤੋਂ ਬਾਅਦ ਜ਼ਿਆਦਾ ਨੁਕਸਾਨ ਹੋਣਾ ਸ਼ੁਰੂ ਹੋਇਆ ਜਾਂ ਜਦੋਂ ਆੜੀ ਪਈ ਸੀ ਉਦੋਂ ਤੋਂ ਹੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਸੀ?
ਜੀ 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 ਨਾ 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 ਨਾ, ਸ਼ੁਰੂ ਤੋਂ ਹੀ ਉਹਨਾਂ ਦੀ ਨੀਤੀਆਂ ਕੌਮ ਪ੍ਰਤੀ ਘਾਤਕ ਸੀਗੀਆਂ। ਕਾਂਗਰਸ ਸੀਗੀ ਪ੍ਰਤੱਖ ਦੁਸ਼ਮਣ, ਬੀਜੇਪੀ ਹੈ ਅਪਰਤੱਖ ਦੁਸ਼ਮਣ, ਦੁਸ਼ਮਣ ਦੋਵੇਂ ਜਮਾਤਾਂ ਹੈਗੀਆਂ।
ਓਕੇ।
ਸਿੱਖਾਂ ਨੂੰ ਆਪਣਾ ਗਰੁੱਪ ਮਜ਼ਬੂਤ, ਧੜਾ ਮਜ਼ਬੂਤ ਕਰਨਾ ਪੈਣਾ। ਅੱਜ ਮੈਂ ਕਹਿੰਦਾ ਵੀ ਤੁਹਾਨੂੰ ਨਹੀਂ ਬਾਦਲ ਕੇ ਪਸੰਦ ਤਾਂ ਜਿਤਾਓ, ਆਪਣਾ ਬੰਦੇ ਜਿਤਾ ਦਿਓ ਤੁਸੀਂ। ਵੀ ਬੰਦੇ ਤੁਸੀਂ ਕਿਸੇ ਦੇ ਝੋਲੀ 'ਚ ਕਿਉਂ ਜਾ ਕੇ ਪੈਂਦੇ ਹੋ? ਹੁਣ ਤੁਸੀਂ ਦੇਖ ਲਓ ਵੀ ਢੀਂਡਸੇ ਗਏ, ਚੰਦੂ ਮਾਜਰੇ ਗਏ, ਜੰਮੂ ਪਹੁੰਚ ਗਏ ਜੀ, ਉੱਥੇ ਵੋਟਾਂ ਬੀਜੇਪੀ ਸੇ ਮੰਗ ਰਹੇ ਆ। ਫਿਰ ਜਦੋਂ ਗੱਲ ਕਰਦੇ ਹਾਂ ਅਸੀਂ ਕਈ ਮੁਖੀਆਂ ਨਾਲੇ, ਕਹਿੰਦੇ ਜੀ ਸਰਕਾਰ ਤੋਂ ਫਾਇਦੇ ਲੈਣੇ ਆ। ਕੀ ਸਿੱਖ ਫਾਇਦੇ ਲੈਣ ਵਾਸਤੇ ਸਰਕਾਰ ਦੇ ਝੋਲੀ ਚੁੱਕ ਬਣਨਗੇ? ਜਿਹੜੇ ਸਾਡੇ ਹੱਕ ਹੈਗੇ ਆ, ਹੱਕ ਅਸੀਂ ਆਪਣੇ ਦਮ ਤੇ ਲਵਾਂਗੇ। ਸਿੱਖ ਗੁਲਾਮ ਨਹੀਂ ਗੇ। ਸਿੱਖਾਂ ਦੇ ਬਾਬੇ ਦਾਦਿਆਂ ਦੀ ਮਾਰੀਆਂ ਤੇਗਾਂ ਦਾ ਸਦਕਾ ਦੇਸ਼ ਆਜ਼ਾਦ ਹੋਇਆ। ਇਹ ਲੋਕ ਚੀਚੀ ਤੇ ਖੂਨ ਲਾ ਕੇ ਸ਼ਹੀਦਾਂ ਦੀ ਕਤਾਰ 'ਚ ਖੜੇ ਹੋਣੇ ਚਾਹੁੰਦੇ ਦੂਜੀ ਪਾਰਟੀਆਂ ਵਾਲੇ। ਸਾਡਾ ਹੱਕ ਹੈ, ਹੱਕ ਵਾਸਤੇ ਸਾਨੂੰ ਤਰਲੇ ਨਹੀਂ ਮਾਰਨੇ। ਜਿਵੇਂ ਸਾਨੂੰ ਕਹਿੰਦੇ ਜੀ ਕਈ ਸੰਪਰਦਾ ਵਾਲੇ ਵੀ ਇਸ ਤਾਂ ਸਰਕਾਰ ਤੋਂ ਫਾਇਦਾ ਚੱਕਣਾ ਜੀ, ਤਾਂ ਸਰਕਾਰ ਦੀ ਕਰ ਰਹੇ ਹਾਂ, ਫਿਰ ਸਰਕਾਰ ਦੇ ਝੋਲੀ ਚੁੱਕ ਬਣ ਜਾਓਗੇ। ਕੀ ਫਾਇਦਾ ਲਿਆ ਸਰਕਾਰ ਤੋਂ? 32-32 ਸਾਲ ਤੋਂ ਸਾਡੇ ਕੌਮ ਦੇ ਜਿਹੜੇ ਜੁਝਾਰੂ ਹੈ ਜੇਲ੍ਹਾਂ 'ਚ ਬੈਠੇ ਆ। ਬਾਲ ਦਿਵਸ ਦੀ ਗੱਲ ਕਰ ਲਈਏ, ਸਾਡੇ ਗੁਰਦੁਆਰਾ ਗੱਲ ਕਰ ਲਈਏ, ਭਾਵੇਂ ਗਿਆਨ ਗੋਲ ਦੀ ਗੱਲ ਕਰ ਲਈਏ, ਭਾਵੇਂ ਉਹਦੀ ਗੱਲ ਕਰ ਲਈਏ, ਪੂਰੀ ਗੁਰਦੁਆਰੇ ਗੱਲ ਕਰ ਲਈਏ। ਹੁਣ ਤੁਸੀਂ ਗੱਲ ਦੇਖੋ ਮਹਾਰਾਜ, ਕਿੰਨੀ ਘਾਤਕ ਸੋਚ ਹੈਗੀ ਹੈ। ਹਰਿਦੁਆਰ ਜਿਹੜਾ ਗੁਰਦੁਆਰਾ ਗਿਆਨ ਗੋਲ ਦੀ ਕਿਉਂ ਤੋੜਿਆ ਗਿਆ? ਇੱਟਾਂ ਤੇ ਦੀਵਾਰ ਨਹੀਂ ਤੋੜੀ, ਉਹਨਾਂ ਨੇ ਤੁਹਾਡੇ ਸਿਧਾਂਤ ਤੇ ਸੱਟ ਮਾਰੀ ਹੈ। ਉਹ ਜਦੋਂ ਵੀ ਉੱਥੇ ਹੁਣ ਬੜਾ ਵੱਡਾ ਤੀਰਥ ਸਥਾਨ ਹੈ, ਦੁਨੀਆ ਭਰ ਦਾ ਜਿਹੜੇ ਇੱਕ ਕੌਮ ਉੱਥੇ ਜਾਂਦੀ ਹੈ, ਉੱਥੇ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਵੰਗਾਰ ਕੇ ਕਹਿੰਦਾ ਵੀ ਇੱਥੇ ਗੁਰੂ ਨਾਨਕ ਸਾਹਿਬ ਆਏ ਸੀਗੇ, ਉਹਨਾਂ ਨੇ ਪੱਛਮ ਨੂੰ ਪਾਣੀ ਦਿੱਤਾ ਸੀਗਾ। ਜਦੋਂ ਪੂਰਬ ਨੂੰ ਪਾਣੀ ਦਿੰਦੇ ਆ ਤੇ ਗੁਰਦੁਆਰਾ ਦੱਸਦਾ ਨਹੀਂ, ਸੱਚ ਇਹ ਹੈ, ਉਹਨਾਂ ਨੇ ਸਥਾਨ ਤੋੜਤਾ, ਤੁਹਾਡੇ ਸਿਧਾਂਤ ਤੋਂ ਤੋੜ ਰਹੇ ਆ। ਜੇ ਪੁਰੀ ਦੀ ਗੱਲ ਕਰੀਏ, ਜਿੱਥੇ ਆਰਤੀ ਉਚਾਰੀ ਸੀਗੀ, ਉਹਨਾਂ ਗੁਰਦੁਆਰਾ ਤੋੜਤਾ। ਅਸੀਂ ਕਹਿੰਦੇ ਗਗਨ ਮੈਂ ਥਾਰਾ ਤੇ ਦੀਪਕ ਬਣੇ, ਉਹ ਥਾਲੀ 'ਚ ਪਾ ਕੇ ਆਰਤੀਆਂ ਕਰਦੇ ਆ। ਉਹਨਾਂ ਪਤਾ ਸਾਡੀ ਗੱਲ ਨੂੰ ਕੰਡੈਮ ਕਰਦੇ, ਉਹਨਾਂ ਗੁਰਦੁਆਰਾ ਤੋੜਤਾ। ਬੀਜੇਪੀ ਆਰਐਸਐਸ ਥੋੜੇ ਸਿਧਾਂਤਾਂ ਤੇ ਸੱਟ ਮਾਰ ਰਹੀ ਹੈ।
ਨਹੀਂ, ਜੀ ਜੀ, ਓਕੇ, ਇਹ ਜੇ ਸੱਟ ਮਾਰ ਰਹੀ ਹੈ, ਇੰਨਾ ਚਿਰ ਕੈਬਨਿਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਟੱਬਰ ਰਿਹਾ, 26 ਸਾਲ ਉਹਨਾਂ ਨਾਲ ਅਕਾਲੀ ਦਲ ਤੋੜ ਕੇ ਪੰਜਾਬੀ ਪਾਰਟੀ ਵੀ ਬਣਾ ਲਈ, ਲਾਹਾ ਕੀ ਲਿਆ?
ਪਹਿਲਾਂ ਵੀ ਘਾਤਕ, ਅੱਜ ਵੀ ਘਾਤਕ।
ਆ ਇਹਨਾਂ 30 26 ਤੋਂ 30 ਸਾਲਾਂ ਦੇ ਵਿੱਚ ਇੱਕ ਚੀਜ਼ ਦਾ ਨਾਂ ਲੈ ਲਓ, ਸਿਵਾਏ ਆਪਣੇ ਪਰਿਵਾਰ ਦੀ ਪ੍ਰਮੋਸ਼ਨ ਦੇ, ਪੰਜਾਬ ਦੇ ਸਿੱਖਾਂ ਦਾ, ਪੰਜਾਬ ਦੇ ਪਾਣੀਆਂ ਦਾ, ਚੰਡੀਗੜ੍ਹ ਦਾ, ਖੁਦ ਮੁਖਤਿਆਰੀ ਦਾ ਜਾਂ ਜੇਲ੍ਹ 'ਚ ਬੰਦ ਨੌਜਵਾਨਾਂ ਨੂੰ ਇੱਕ ਵੀ ਜਵਾਨ ਛਡਾਇਆ ਹੋਵੇ, ਫੇਰ ਆੜੀਆਂ ਕਾਹਦੀਆਂ?
ਲਾਹਾ ਨਹੀਂ ਲਿਆ, ਉਸ ਸਾਂਝ ਦਾ ਕੌਮ ਸੰਤਾਪ ਭੰਡਾਰੀ ਹੈ। ਇਹ ਕਹਿੰਦੇ ਵੀ ਕਾਂਗਰਸ ਨੇ ਅਟੈਕ ਕੀਤਾ, ਅਸੀਂ ਕਹਿੰਦੇ ਲੱਡੂ ਤੁਸੀਂ ਵੰਡੇ, ਤੁਸੀਂ ਦੁਰਗਾ ਦਾ ਖਿਤਾਬ ਦਿੱਤਾ, ਦੋਵੇਂ ਇੱਕੋ ਜਿਹੇ ਆ।
ਵੀ ਦੋਵੇਂ ਪਾਰਟੀ ਇੱਕੋ ਜਿਹੀ ਹੈ, ਇੱਕ ਅਟੈਕ ਕਰਦੀ ਹੈ, ਦੂਜੀ ਲੱਡੂ ਵੰਡਦੀ ਹੈ, ਫਰਕ ਦੱਸੋ ਕਿੱਥੇ ਹੈ? ਮੈਂ ਕਹਿੰਦਾ ਅਸੀਂ ਖੁਦ ਮਜ਼ਬੂਤ ਕਿਉਂ ਨਹੀਂ ਹੁੰਦੇ? ਸਿੱਖ ਖੁਦ ਲਾਮਬੰਦ ਕਿਉਂ ਨਹੀਂ ਹੁੰਦਾ? ਸਿੱਖ ਕਿਉਂ ਸਰਕਾਰ, ਕੋਈ ਕਹਿੰਦਾ ਕਾਂਗਰਸ ਝੋਲੀ ਵੜ ਗਿਆ, ਕੋਈ ਆਪਦੀ ਝੋਲੀ ਵੜ ਗਿਆ, ਕੋਈ ਬੀਜੇਪੀ ਝੋਲੀ ਵੜ ਗਿਆ। ਸਾਡਾ ਕੇਂਦਰ ਬਿੰਦੂ ਹੈ ਸ੍ਰੀ ਅਕਾਲ ਤਖਤ ਸਾਹਿਬ। ਅਸੀਂ ਵਾਰ-ਵਾਰ ਕਹਿੰਦੇ ਵੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਕੱਠੇ ਹੋ, ਪਰ ਨਹੀਂ। ਹੁਣ ਕੀ ਆਂਦਾ ਵੀ ਅਕਾਲ ਤਖਤ ਤੋਂ ਫੈਸਲੇ ਗਲਤ ਹੁੰਦੇ ਆ, ਮੰਨ ਲਓ ਗਲਤ ਹੁੰਦੇ ਆ, ਕੌਮ ਨਕਾਰ ਦਿੰਦੀ ਹੈ। ਜੇ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਕੀ ਕੌਮ ਨੇ ਮਨਜ਼ੂਰ ਕਰ ਲਈ? ਕੌਮ ਨੇ ਨਕਾਰਤਾ, ਮਾਫੀ ਵਾਪਸ ਲੈਣੀ ਪਈ। ਬਈ ਜੁਰਤ ਤਾਂ ਰੱਖੋ, ਘੱਟੋ ਘੱਟ ਹੌਸਲਾ ਰੱਖੋ ਬੋਲਣ ਦਾ। ਹੁਣ ਮੇਰੇ ਤੇ ਕੇਸ ਕੀ ਪਿਆ ਸੀਗਾ ਜੀ? ਕਿ ਮੈਂ ਕਿਰਪਾਨ ਦੀ ਗੱਲ ਕੀਤੀ, ਦੇਸ਼ ਧਰੋਹ ਕੇਸ ਪਾਤਾ, ਪਾਇਆ ਕੋਈ ਨਹੀਂ, ਚੱਲਿਆ ਕੇਸ। ਪਰ 45 48 ਕੇਸ ਪੈ ਗਏ ਮੇਰੇ ਤੇ ਜੀ, ਚੱਲਿਆ। ਵੀ ਜੇ ਕੌਮ ਦੀ ਗੱਲ ਕਰਨੀ ਹੈ, ਜੇ ਤੁਸੀਂ ਸਿੱਖੀ ਸਿਧਾਂਤਾਂ ਦੀ ਗੱਲ ਕਰਨੀ ਹੈ, ਤੇ ਤੁਹਾਨੂੰ ਇਹ ਚੱਲਣਾ ਪੈਣੀ ਹੈ। ਤੁਸੀਂ ਬਾਬੇ ਨਾਨਕ ਦੇ ਵਾਰਸ ਹੋ। ਬਾਬਰ ਕੇ ਤੇ ਬਾਬੇ ਕੇ ਲੜਾਈ ਉਹ ਤੋਂ ਸ਼ੁਰੂ ਹੋਈ ਸੀ, ਅੱਜ ਤੱਕ ਚੱਲ ਰਹੀ ਹੈ। ਸਾਡੇ ਮਨ 'ਚ ਭੁਲੇਖਾ ਹੈ।
ਫਿਰ ਜਾਂਦੇ ਜਾਂਦੇ ਵੀ ਤਜਿੰਦਰਪਾਲ ਸਿੰਘ ਜੀ, 2-3 ਮਿੰਟ ਨੇ ਤੁਹਾਡੇ ਕੋਲ ਪੂਰੇ ਦੋ, ਕਲੀਅਰ ਕਰਿਆ ਜੇ ਇਹਦਾ ਸੋਲੂਸ਼ਨ ਕੀ ਹੈ।
ਜੀ।
ਤੁਹਾਡੇ ਨੀਲੀ ਦਸਤਾਰ ਮੈਂ ਹਮੇਸ਼ਾ ਹੀ ਦੇਖਦਾ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਆਪਣਿਆਂ ਦਾ ਜਿਹੜੇ ਚਲਾ ਰਹੇ ਨੇ, ਕੀ ਇੱਕ ਪਰਿਵਾਰ ਦਾ ਹੀ ਹਮੇਸ਼ਾ ਕਬਜ਼ਾ ਹੋਣਾ ਚਾਹੀਦਾ ਹੈ ਜਾਂ 30 ਵਰ੍ਹਿਆਂ ਤੋਂ ਜਿੰਨਾ ਨੁਕਸਾਨ ਹੋ ਚੁੱਕਾ ਹੈ, ਅਕਾਲ ਤਖਤ ਨੇ ਸਜ਼ਾ ਲਾਤੀ, ਹੱਥ ਜੋੜ ਕੇ ਪਾਸੇ ਹਟ ਜਾਓ ਭਾਈ, ਸਾਡੇ ਤੋਂ ਗਲਤੀਆਂ ਭੁੱਲਾਂ ਹੋਈਆਂ ਨੇ, ਹੁਣ ਕਿਸੇ ਹੋਰ ਨੌਜਵਾਨਾਂ ਨੂੰ, ਕੁਰਬਾਨੀ ਵਾਲੇ ਸਿੰਘਾਂ ਨੂੰ ਉਹਨਾਂ ਦੇ ਹੱਥਾਂ 'ਚ ਸ਼੍ਰੋਮਣੀ ਅਕਾਲੀ ਦਲ ਦਈਏ, ਜਿਨ੍ਹਾਂ ਦਾ ਜੀਵਨ ਹੈ, ਜਿਨ੍ਹਾਂ ਨੇ ਜੇਲ੍ਹਾਂ 'ਚ ਸਮਾਂ ਕੱਟਿਆ, ਜਿਹਨੇ ਸੰਘਰਸ਼ ਦੇ ਨਾਲ ਰਹੇ ਨੇ। ਤੁਹਾਡਾ ਕੀ ਸੁਝਾਅ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਿਵੇਂ ਕੀਤਾ ਜਾ ਸਕਦਾ ਹੈ, ਬਾਦਲ ਦਲ, ਬਾਦਲ ਪਰਿਵਾਰ ਨੂੰ ਸਾਈਡ ਤੇ ਰੱਖ ਕੇ ਹੋਰ ਕੋਈ ਸੋਲੂਸ਼ਨ ਕੀ ਹੈ?
ਤੁਸੀਂ ਗੱਲ ਨੋਟ ਕਰੋ, ਤੁਸੀਂ ਗੱਲ ਨੋਟ ਕਰੋ, ਤੁਸੀਂ ਗੱਲ ਨੋਟ ਕਰੋ। ਮੈਂ ਕਹਿੰਨਾ ਲੀਕ ਮਿਟਾਓ ਨਾ, ਲੀਕ ਮਿਟਾਇਆ ਨਹੀਂ ਮੁੜਦੀ, ਲੀਕ ਵੱਡੀ ਮਾਰ ਦੋ। ਤੁਸੀਂ ਕਰੋ ਕੌਮ ਲਾਮਬੰਦ, ਤੁਰ ਪੋ ਗਲੀਆਂ ਪਿੰਡਾਂ 'ਚ, ਵਿਹੜਿਆਂ 'ਚ ਪਹੁੰਚੋ, ਵਿਹੜਿਆਂ 'ਚ। ਸਾਡੀ ਬਦਕਿਸਮਤੀ, ਅਸੀਂ ਕੱਲ ਬਿਆਨ ਦੇ ਰਹੇ ਹਾਂ, ਅਸੀਂ ਬਾਦਲ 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 ਕਰੀ ਜਾਂਦੇ ਹਾਂ। ਯਾਰ ਤੁਹਾਨੂੰ ਟੈਨਸ਼ਨ ਕਿਸ ਗੱਲ ਦੀ ਹੈ? ਤੁਸੀਂ ਖੁਦ ਸਮਰੱਥ ਹੋ, ਸੱਚ ਤੁਹਾਡੇ ਪੱਲੇ ਹੈ, ਸਿਧਾਂਤ ਤੁਹਾਡੇ ਨਾਲ ਹੈਗਾ, ਤੁਰ ਪੋ ਅੱਗੇ ਨਾਲ।
ਤੁਰੇ ਹੋਏ ਨੇ
ਅਸੀਂ ਇੱਕੋ ਗੀਤ ਕਰ ਰਹੇ ਹਾਂ, ਬਾਦਲ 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 ਪਰਿਵਾਰ।
ਜੀ।
ਯਾਰ ਉਹ ਤਾਂ 10 ਸਾਲ ਹੋ ਗਏ ਬਾਹਰ ਬੈਠੇ ਆ, ਅੱਜ ਅਸੀਂ ਲਾਮਬੰਦ ਹੋਈਏ, ਅਸੀਂ ਇਕੱਠੇ ਤੁਰੀਏ, ਅਸੀਂ ਕੌਮ ਜੋੜੀਏ, ਅਸੀਂ ਵੋਟਾਂ ਬਣਾਈਏ, ਅਸੀਂ ਸਰਕਾਰਾਂ ਬਣਾਈਏ, ਅਸੀਂ ਤਖਤ ਮਜ਼ਬੂਤ ਕਰੀਏ।
ਅਫਸੋਸ ਇਸ ਗੱਲ ਦਾ ਹੈ ਵੀ ਸਾਡੀਆਂ ਸੰਪਰਦਾਵਾਂ, ਸਾਡੀ ਜਥੇਬੰਦੀਆਂ, ਸਾਡੀ ਸੰਸਥਾਵਾਂ ਸਾਰੀਆਂ ਸਰਕਾਰ ਦੀ ਝੋਲੀ 'ਚ ਬਹਿੰਦੀਆਂ ਆਪਣੀ ਆਪਣੀ ਕੁਝ ਕਮਜ਼ੋਰੀਆਂ ਕਰਕੇ।
ਉਹ ਜਿਹੜਾ ਹੁਣ 5 ਮੈਂਬਰੀ ਕਮੇਟੀ 7 ਮੈਂਬਰੀ ਬਣਾਏ ਸੀ, 2 ਤਾਂ ਬੇਦਾਵਾ ਦੇ ਗਏ, ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ। 5 ਬੈਠੇ ਨੇ, ਜਿੱਥੇ ਜਾਂਦੇ ਨੇ ਪੂਰਾ ਭਰਵਾਂ ਹੁੰਗਾਰਾ ਸਾਰੀਆਂ ਜਥੇਬੰਦੀਆਂ ਵੱਲੋਂ ਮਿਲ ਰਿਹਾ। ਕੀ ਫਿਰ ਉਹਨਾਂ ਦੇ ਨਾਲ ਖੜ ਕੇ ਸਾਰੇ ਜੁੜ ਕੇ ਇੱਕ ਨਵਾਂ ਅਕਾਲੀ ਦਲ ਸਿਰਜਣ, ਸਾਰੇ ਭਰਤੀ ਕਰਨ, ਪਤਾ ਲੱਗੇ ਵੀ ਕੀ ਹੋ ਰਿਹਾ? ਕਿਉਂਕਿ ਜਿਹੜਾ ਅਕਾਲ ਤਖਤ ਤੋਂ ਹੁਕਮ ਆਇਆ ਸੀ 7 ਮੈਂਬਰੀ ਕਮੇਟੀ ਨੂੰ ਕਿ ਇਹ 7 ਮੈਂਬਰੀ ਦੇ ਨਿਗਰਾਨ ਦੇ ਵਿੱਚ ਚੋਣਾਂ ਹੋਣਗੀਆਂ, ਪਰ ਉਹਨਾਂ ਨੇ ਸਿਰਫ ਆਪਣੇ ਧੜੇ ਨੂੰ ਕਿਤਾਬਾਂ ਦੇ ਕੇ, ਕਾਪੀਆਂ ਦੇ ਕੇ ਕਹਿ ਦਿੱਤਾ। ਕੋਈ ਕਹਿੰਦਾ 20 ਲੱਖ ਹੈ, ਕੋਈ ਕਹਿੰਦਾ 22 ਲੱਖ, ਕੋਈ ਕਹਿੰਦਾ 30 ਲੱਖ ਹੈ, ਪਤਾ ਕੋਈ ਨਹੀਂ। ਪਰ ਜਿੰਨਾ ਭਰਵਾਂ ਹੁੰਗਾਰਾ ਹੁਣ ਅਕਾਲ ਤਖਤ ਸਾਹਿਬ ਵੱਲੋਂ ਬਣਾਈ 5 ਮੈਂਬਰੀ ਕਮੇਟੀ ਨੂੰ ਮਿਲ ਰਿਹਾ, ਤੁਸੀਂ ਇਹਦੇ ਨਾਲ ਸਹਿਮਤ ਹੋ?
ਮੈਂ ਕਹਿੰਦਾ ਜੀ, ਦੇਖੋ, ਮੈਂ ਕਹਿੰਦਾ ਜਿਹੜੇ 5 ਮੈਂਬਰ ਹੈ, ਉਹ ਕਿਹੜੇ 5 ਮੈਂਬਰ ਹੈ? ਉਹ 5 ਮੈਂਬਰ ਹੈ ਜਿਹਨੇ ਸਾਰੀ ਉਮਰ ਉੱਥੇ ਸਾਂਝ ਪਾਈ ਹੈ
ਜੀ,
ਉਹਨਾਂ ਨੇ ਮਲਾਈ ਖਾਧੀ ਹੈ। ਉਹ ਬੰਦੇ ਵੀ ਅਕਾਲ ਤਖਤ ਸਾਹਿਬ ਵੱਲੋਂ ਦੋਸ਼ੀ ਕਰਾਰ ਦਿੱਤੇ ਗਏ ਹੈ।
ਬਿਲਕੁਲ।
ਕੱਲਾ ਸੁਖਬੀਰ ਬਾਦਲ ਨੈਤਿਕ ਅਧਿਕਾਰ ਨਹੀਂ, ਨੈਤਿਕ ਅਧਿਕਾਰ ਸਾਰੇ ਖੋ ਚੁੱਕੇ ਹੈ। ਅੱਜ ਅਸੀਂ ਕਹਿੰਦੇ ਵੀ 2 2 5.5 5 ਸਹੀ ਕਿੱਥੋਂ ਹੋ ਗਏ? ਅੱਜ ਚੰਦੂ ਮਾਜਰੇ ਨੂੰ ਬਾਹਰ ਤਖਤ ਸਾਹਿਬ ਤੋਂ ਕਿਹਾ ਗਿਆ ਵੀ ਝੂਠਾ ਬੰਦਾ ਹੈ, ਉਹਨਾਂ ਕੇ ਥੱਲੇ ਬਾਹਰ ਕਰ। ਸਰਸੇ ਨੂੰ ਤੇ ਕਾਲਕੇ ਨੂੰ ਉੱਥੋਂ ਕੱਢਿਆ ਗਿਆ। ਸਰਸਾ ਕਾਲਕਾ ਨਾਲ ਬੈਠੇ ਹੁੰਦੇ ਅੱਜ। ਅੱਜ ਬੰਦੇ ਉਹ ਚੁਣਨੇ ਚਾਹੀਦੇ ਹੈ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਟੀਮਾ ਜੀ, ਆ ਕਲੀਅਰ ਕਰਿਓ। ਇਹਦਾ ਮਤਲਬ ਹੈ ਅਕਾਲ ਤਖਤ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਤੁਸੀਂ ਉਸ ਹੁਕਮਨਾਮੇ ਨੂੰ ਗਲਤ ਮੰਨਦੇ ਹੋ ਕਿ ਠੀਕ ਨਹੀਂ ਹੈ ਉਹ?
ਜੀ। ਮੈਂ ਨਹੀਂ, ਮੈਂ ਕੱਲ ਬਿਆਨ ਸੁਣਦਾ ਸੀ ਉਹਦਾ ਇੱਕ ਦਾ, ਮੇਰੇ ਖਿਆਲ ਇਹ ਵਡਾਲੇ ਦਾ। ਉਹਨੂੰ ਪੁੱਛਿਆ ਵੀ ਅੰਮ੍ਰਿਤ ਛਕਿਆ? ਕਹਿੰਦਾ ਜੀ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ ਗਾ, ਭਾਵਨਾ ਚਾਹੀਦੀ ਹੈ। ਤੁਸੀਂ ਸੁਣਿਆ ਬਿਆਨ, ਸੁਣਿਆ ਉਹਨਾਂ ਦਾ?
ਨਹੀਂ ਨਹੀਂ, ਸਵਾਲ ਇਹ ਨਹੀਂ, ਸਵਾਲ ਇਹ ਹੈ ਕਿ ਤਖਤਾਂ ਦੇ ਜਥੇਦਾਰਾਂ ਨੇ ਜਿਹੜਾ 2 ਦਸੰਬਰ ਨੂੰ ਫੈਸਲਾ ਕੀਤਾ, ਉਹ ਤੁਹਾਨੂੰ ਠੀਕ ਲੱਗਦਾ ਹੈ ਕਿ ਉਹਦੇ ਵਿੱਚ ਗਲਤੀ ਹੈ ਕੋਈ?
ਦੇਖੋ ਜੀ, ਫੈਸਲਾ ਬੜਾ ਸਹੀ ਫੈਸਲਾ ਹੈ, ਸਭ ਨੇ ਮੰਨਿਆ। ਪਰ ਅਫਸੋਸ ਉਦੋਂ ਹੁੰਦਾ ਹੈ ਜਦੋਂ 5 ਮੈਂਬਰੀ ਕਮੇਟੀ ਦੇ ਮੈਂਬਰ ਜਾ ਕੇ ਫਿਰ ਬੀਜੇਪੀ ਤੇ ਵੋਟਾਂ ਮੰਗਦੇ। ਅਫਸੋਸ ਉਸ ਗੱਲ ਦਾ ਹੁੰਦਾ ਸਾਨੂੰ।
ਨਹੀਂ, ਬੀਜੇਪੀ ਇਹਨਾਂ ਨੇ ਸਿਖਾਇਆ, ਇਹਨਾਂ ਨੇ ਸਿਖਾਇਆ 26 ਸਾਲ ਨਾਲ ਰਹਿ ਕੇ, ਭਾਈ ਉਹਨਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ।
ਚਲੋ ਮੰਨ ਲਓ ਸਿਖਾਇਆ ਕਿ ਅਸੀਂ ਇਹ ਸੰਤਾਪ, ਇਹ ਦਰਦ ਸਾਰੀ ਉਮਰ ਝੱਲਾਂਗੇ, ਇਹ ਗਲਤੀਆਂ ਸਾਰੀ ਉਮਰ ਕਰਾਂਗੇ ਅਸੀਂ।
ਓਕੇ,
ਅਸੀਂ ਕਹਿੰਦੇ ਪਰਲੇ ਪਾਸੇ ਕਰ ਦੋ ਨਾ, ਤੁਸੀਂ ਲਾਂਭੇ ਕਰ ਦੋ
ਪਰ ਹੁਣ ਨਹੀਂ ਨਾ ਦੇ ਰਹੇ
ਵੀ ਉੱਚੇ ਸੁੱਚੇ ਕਿਰਦਾਰ ਦੇ ਬੰਦੇ ਅੱਗੇ ਰੱਖੋ।
ਟਿੰਮਾ ਭਾਜੀ, ਹੁਣ ਨਹੀਂ ਦੇ ਰਹੇ।
ਹੁਣ ਇਹ ਜਿਹੜੇ
ਤੁਹਾਡੇ ਆ ਜਿਹੜੇ 7-8 ਬੰਦੇ ਬੈਠੇ ਆ, ਉਹ ਤਾਂ ਕਹਿੰਦੇ ਬਈ ਉਹਨਾਂ ਤੋਂ ਬਿਨਾਂ ਤਾਂ ਅਕਾਲੀ ਦਲ ਹੈ ਹੀ ਨਹੀਂ।
ਤੁਸੀਂ ਦੇਖੋ,
ਮੇਰੀਆਂ ਬਹੁਤ ਗੱਲਾਂ ਬਾਤਾਂ ਹੋਈਆਂ ਨੇ, ਬੜੇ ਟਾਕ ਸ਼ੋਅ ਮੈਂ ਕੀਤੇ ਆ, ਉਹ ਕਹਿੰਦੇ ਵੀ ਉਹੀ ਹੈ, ਜੇ ਬਾਦਲ ਹੈ ਤਾਂ ਅਕਾਲੀ ਦਲ ਹੈ, ਜੇ ਬਾਦਲ ਨਹੀਂ ਹੈ ਤਾਂ ਅਕਾਲੀ ਦਲ ਨਹੀਂ ਹੈ।
ਮੈਂ ਇੱਕ ਗੱਲ ਦੱਸੋ, ਅੰਮ੍ਰਿਤਪਾਲ, ਚਲੋ ਮੈਨੂੰ ਦੱਸੋ, ਅੰਮ੍ਰਿਤਪਾਲ ਕਿਹੜਾ ਅਕਾਲੀ ਦਲ ਸੀਗਾ? ਉਹ ਜਿੱਤਿਆ, ਸੀਟ ਕੱਢ ਕੇ ਲੈ ਗਿਆ ਅੰਮ੍ਰਿਤਪਾਲ, ਕਿਹੜਾ ਅਕਾਲੀ ਦਲ ਸੀਗਾ?
ਠੀਕ ਹੈ।
ਸਰਬ ਤੇ ਸੀਟ ਕੱਢ ਲਈ, ਕਿਹੜਾ ਅਕਾਲੀ ਦਲ ਸੀਗਾ।
ਆਪਾਂ ਆਉਣ ਵਾਲੇ ਸਮੇਂ 'ਚ ਬਕਾਇਦਾ ਖੁੱਲ੍ਹ ਕੇ ਹੋਰ ਕਰਾਂਗੇ ਗੱਲਾਂ ਬਾਤਾਂ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਦੇਰ ਰਾਤ ਨੂੰ ਸਮਾਂ ਕੱਢਿਆ। ਚੜ੍ਹਦੀ ਕਲਾ ਰਹਿ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਯਾਦ ਰੱਖਿਓ ਕਿ ਦੋ ਨਗਰ ਕੀਰਤਨ 12 ਅਪ੍ਰੈਲ, ਦੂਸਰਾ 19 ਅਪ੍ਰੈਲ ਨੂੰ ਆ ਰਿਹਾ। ਇਹਦੀ live coverage FII media limited ਦੇ 6 ਹੋਰ ਜਿਹੜੇ ਚੈਨਲ ਨੇ ਉਹਨਾਂ ਦੇ ਰਾਹੀਂ ਲਾਈਵ ਕੀਤੀ ਜਾਏਗੀ। ਤੁਹਾਡੇ ਵਪਾਰ ਦੀ ਐਡਵਰਟਾਈਜ਼ਮੈਂਟ ਕਰਨੀ ਹੈ ਤਾਂ ਥੱਲੇ ਦਿੱਤੇ ਦੋਨੇ ਨੰਬਰ ਇਹਨਾਂ ਨਾਲ ਸੰਪਰਕ ਕਰ ਲਿਆ ਜੇ, ਤੁਹਾਨੂੰ ਦੱਸ ਦੇਣਗੇ ਤੁਹਾਡੇ ਬਜਟ ਮੁਤਾਬਕ ਕਿਹੜਾ ਪੈਕੇਜ ਤੁਹਾਡੇ ਲਈ ਸੂਟੇਬਲ ਹੈ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਜੋ ਆ ਗਿਆ। ਪ੍ਰਾਈਮ ਟਾਈਮ 6 ਵਜੇ ਲੈ ਕੇ ਦਵਿੰਦਰ ਬੈਨੀਪਾਲ ਜੀ ਹਾਜ਼ਰ ਹੋਣਗੇ। 9 ਵਜੇ ਇਸੇ Dillan Di Saanjh programme ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ, ਕਮੈਂਟ ਕਰਨ ਲਈ ਤੁਹਾਡਾ ਦਿਲੋਂ ਧੰਨਵਾਦ ਜੀ।